ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਵਿੱਚੋਂ ਜੁੜ ਚੁੱਕੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਬਾਈ ਨਵੰਬਰ ਦੋ ਹਜ਼ਾਰ ਸੋਲਾਂ, ਨੌ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਦੇ ਜਿਹੜੇ ਅਹਿਮ ਇਸ਼ੂ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਕੱਲ੍ਹ ਦੇ ਵਿਸ਼ੇਸ਼ ਕਰਕੇ ਪਹਿਲੇ ਸੈਗਮੈਂਟ ਦੇ ਉੱਤੇ, ਜਿਹਦੇ 'ਚ ਅਸੀਂ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਦੀ ਕੀ ਖੇਡ ਹੈ ਡਾਇਸਪੋਰਾ ਸਿੱਖਾਂ ਨੂੰ ਭੰਬਲ ਭੂਸੇ 'ਚ ਪਾਉਣ ਲਈ, ਉਸ ਬਾਰੇ ਅਸੀਂ ਬੜੇ ਵੇਰਵੇ ਦੇ ਨਾਲ ਦੱਸਿਆ ਸੀ ਕਿ ਆਉਣ ਵਾਲੇ ਦਿਨਾਂ 'ਚ ਕੀ ਮੂਵ ਹੋਏਗਾ। ਸੋ ਬਹੁਤ ਸਾਰੇ ਦਰਸ਼ਕਾਂ ਨੇ, ਸਰੋਤਿਆਂ ਨੇ ਉਸ ਨੂੰ ਪਸੰਦ ਵੀ ਕੀਤਾ ਔਰ ਉਹਦੇ ਲਈ ਉਹਨਾਂ ਨੇ ਧੰਨਵਾਦ ਵੀ ਕੀਤਾ ਕਿ ਅਸੀਂ ਉਹਨਾਂ ਨੂੰ ਅਗਾਊਂ ਇਸ ਬਾਰੇ ਜਿਹੜਾ ਵਾਰਨ ਕੀਤਾ।
ਜੀ।
ਔਰ ਮੈਂ ਸਮਝਦਾ ਵੀ ਬਹੁਤ ਵਾਰ ਚੈਲੰਜ ਤਾਂ ਹਮੇਸ਼ਾ ਹੀ ਜਦੋਂ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਦੇ ਨਾਲ ਸਾਡਾ ਵਾਹ ਹੈ, ਇਹ ਮੁਗਲਾਂ ਤੋਂ ਜ਼ਿਆਦਾ ਜ਼ਾਲਮ ਨੇ ਔਰ ਅੰਗਰੇਜ਼ਾਂ ਤੋਂ ਜ਼ਿਆਦਾ ਚਲਾਕ ਨੇ। ਔਰ ਬੇਸ਼ੱਕ ਇਹ ਅੰਗਰੇਜ਼ਾਂ ਦੇ ਖਾਤੇ 'ਚ ਪਾਉਣਗੇ ਜੀ ਅੰਗਰੇਜ਼ਾਂ ਨੇ ਡਿਵਾਈਡ ਐਂਡ ਰੂਲ ਕੀਤਾ, ਪਰ ਅਸਲ 'ਚ ਜਿਵੇਂ ਡਿਵਾਈਡ ਐਂਡ ਰੂਲ, ਵੰਡੋ ਤੇ ਰਾਜ ਕਰੋ, ਇਹ ਇਹਨਾਂ ਦੇ ਫਲਸਫੇ 'ਚ, ਇਹਨਾਂ ਦੇ ਧਰਮ 'ਚ, ਇਹਨਾਂ ਦੀ ਸਾਰੀ ਸੱਭਿਅਤਾ ਦੇ ਵਿੱਚ ਵੀਵਨ ਹੋਇਆ ਹੋਇਆ।
ਜੀ,
ਮੈਂ ਨਹੀਂ ਸਮਝਦਾ ਕਿ ਦੁਨੀਆ ਦੇ ਵਿੱਚ ਕਿਸੇ ਹੋਰ ਫਲਸਫੇ ਦੇ ਵਿੱਚ ਇੰਨਾ ਪੁਰਾਣਾ, ਜੇ ਅਸੀਂ ਚਾਣਕਿਆ ਦੇ ਨਾਲ ਦੇਖੀਏ ਤਾਂ ਫਿਰ ਢਾਈ ਹਜ਼ਾਰ ਸਾਲ ਪਹਿਲਾਂ ਜਦੋਂ ਸਾਮ ਦਾਮ ਦੰਡ ਭੇਦ ਇਹ ਚਾਰ ਹਥਿਆਰ ਦਿੰਦਾ ਦੁਸ਼ਮਣ ਨੂੰ ਮਾਰਨ ਦੇ, ਤੇ ਉਹਨਾਂ ਦਾ ਜਿਵੇਂ ਇਹਨਾਂ ਨੇ ਉਹ ਉਹਨਾਂ ਨੂੰ ਵਰਤਿਆ, ਭੇਦ ਹਥਿਆਰ ਦਾ ਮਤਲਬ ਹੀ ਇਹ ਹੈ ਕਿ ਘਰ ਕਾ ਭੇਤੀ ਲੰਕਾ ਢਾਏ, ਕਿ ਭਾਈ ਵਿੱਚ ਵੜ ਜਾਓ, ਵਿੱਚ ਵੜ ਕੇ ਫਿਰ ਤੁਸੀਂ ਅੰਦਰੋਂ ਪਾੜ ਦਿਓ।
ਲੰਕਾ ਢਾਏ। ਜੀ
ਸੋ ਅਸੀਂ ਜਿਹੜਾ ਉਹਨਾਂ ਸਾਰੇ ਦਰਸ਼ਕਾਂ ਸਰੋਤਿਆਂ ਦੀ ਕਲੈਕਟਿਵ ਜਿਹੜੀ ਹੈ ਸ਼ੁਕਰਗੁਜ਼ਾਰੀ ਕਰਦੇ, ਕਿਉਂਕਿ ਸਾਨੂੰ ਬਹੁਤ ਸਾਰਾ ਅੱਜ ਕੱਲ੍ਹ ਮੈਟੀਰੀਅਲ ਜਾਂ ਲਿਖਤਾਂ ਸਾਡੇ ਦਰਸ਼ਕਾਂ ਦੀਆਂ ਮਿਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਬੀਤੇ ਦੇ ਵਿੱਚ ਜਿਹੜੇ ਕੁਛ ਆਰਟੀਕਲਸ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਇੱਕ ਵਾਰ ਫੇਰ ਸਿੱਖਾਂ ਨੂੰ ਉਸ ਨਸਲਕੁਸ਼ੀ ਦੇ ਨਿਸ਼ਾਨੇ ਤੇ ਲਿਆਉਣ ਦੇ ਲਈ ਜਦੋਂ ਭਾਰਤ ਭਰ ਦੇ ਵਿੱਚ ਅਜੇ ਉਸ ਤਰ੍ਹਾਂ ਖੁੱਲ੍ਹ ਕੇ ਮੀਡੀਆ ਲਾਈਨ ਨਹੀਂ ਆਈ ਜਿਵੇਂ ਅੱਸੀਵਿਆਂ ਦੇ ਵਿੱਚ ਸੀ, ਪਰ ਉਸ ਡਾਇਰੈਕਸ਼ਨ ਵੱਲ ਗੱਲ ਪੁਆਇੰਟ ਆਊਟ ਕਰ ਰਹੀ ਹੈ।
ਜੀ, ਜੀ।
ਔਰ ਅਸੀਂ ਦੇਖਦੇ ਹਾਂ ਕਿ ਕਿਵੇਂ ਸਿੱਖਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਦੀਆਂ ਘਟਨਾਵਾਂ 'ਚ ਵੀ ਤੇਜ਼ੀ ਨਾਲ ਵਾਧਾ ਹੋ ਰਿਹਾ। ਔਰ ਇੱਕ ਖਬਰ ਜਿਹਦੀ ਸਿਰਫ ਇੱਕ ਸਿੱਖ ਸਿਆਸਤ ਨੇ ਕੈਰੀ ਕੀਤੀ, ਔਰ ਉਹ ਵੀ ਐਸੀ ਜਿਹਨੂੰ ਤੁਸੀਂ ਪ੍ਰਿੰਟ ਆਊਟ ਨਹੀਂ ਕਰ ਸਕਦੇ, ਭਰਤਪੁਰ ਦੀ ਸੀ ਪਿਛਲੇ ਦਿਨਾਂ 'ਚ, ਕਿ ਕਿਵੇਂ ਇੱਕ ਸਿੱਖ ਕਪਲ ਨੂੰ ਜਿਹੜਾ ਹੈ, ਜਿਨ੍ਹਾਂ ਨੇ ਕਿ ਕਿਸੇ ਮੁੱਦੇ ਦੇ ਉੱਤੇ ਇਤਰਾਜ਼ ਕੀਤਾ, ਉਹ ਦੋਨੋਂ ਹੀ ਕੰਮ ਕਰਦੇ ਸੀ, ਸਧਾਰਨ ਵਿਚਾਰੇ ਮਿਹਨਤ ਮਜ਼ਦੂਰੀ ਕਰਨ ਵਾਲੇ, ਸੋ ਉਹਨਾਂ ਦੋਨਾਂ ਨੂੰ ਮਾਰਿਆ ਕੁੱਟਿਆ ਗਿਆ, ਉਹਨਾਂ ਦੇ ਕੱਪੜੇ, ਉਹਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਬੀਬੀ ਨੂੰ ਜਿਹੜਾ ਹੈ ਉਹ ਅਪਮਾਨਿਤ ਕੀਤਾ ਗਿਆ, ਉਹਦੇ ਕੱਪੜੇ ਪਾੜੇ ਗਏ।
ਜੀ।
ਔਰ ਇਹ ਖਬਰ ਜਿਹੜੀ ਈਵਨ ਕਿਤੇ ਵੀ ਨਹੀਂ ਲੱਗੀ ਔਰ ਇਹਦਾ ਕੋਈ ਨੋਟਿਸ ਨਹੀਂ ਲਿਆ ਗਿਆ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹਰਿਆਣੇ ਦੇ ਵਿੱਚ ਘਟਨਾਕ੍ਰਮ ਬਰਾਬਰ ਜਾਰੀ ਹੈ। ਪਹਿਲਾਂ ਆਮ ਜਿਹੜੇ ਐਗਜ਼ਾਮ, ਈਵਨ ਮੈਡੀਕਲ ਔਰ ਸੀ ਬੀ ਐਸ ਈ ਦੇ ਐਗਜ਼ਾਮਸ ਵੇਲੇ ਵੀ ਕਿਰਪਾਨ ਔਰ ਕੜਾ ਲੁਹਾਉਣਾ, ਔਰ ਹੁਣ ਹਰਿਆਣੇ ਦੇ ਇੱਕ ਟਾਊਨ ਦੇ ਵਿੱਚ ਜਦੋਂ ਕਿ ਇੱਕ ਆਮ ਕਲੈਰੀਕਲ ਜੌਬ ਦੇ ਲਈ ਜਿਹੜੀ ਹੈ ਇੰਟਰਵਿਊ ਦੇ ਲਈ ਸਿੱਖ ਨੌਜਵਾਨ ਗਿਆ ਤੇ ਉਸ ਨੂੰ ਕਿਰਪਾਨ ਔਰ ਕੜਾ ਲਾਹਣ ਦੇ ਲਈ ਮਜਬੂਰ ਕੀਤਾ ਗਿਆ ਔਰ ਉਸ ਨੂੰ ਜ਼ਲੀਲ ਵੀ ਕੀਤਾ ਗਿਆ।
ਜੀ।
ਸੋ ਇਸ ਕਿਸਮ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਨ੍ਹਾਂ ਦਾ ਹੁਣ ਮੀਡੀਆ ਦੇ ਵਿੱਚ ਵੀ ਬਹੁਤੀ ਚਰਚਾ ਨਹੀਂ ਹੁੰਦੀ। ਔਰ Punjab ਦੇ ਮੀਡੀਆ ਨੂੰ ਤਾਂ ਉਹਨਾਂ ਨੇ ਇਸ ਕਿਸਮ ਦੇ ਕੰਮ ਲਈ ਫਰਵਰੀ ਚੋਣਾਂ, ਕੇਜਰੀਵਾਲ ਨੇ ਮਜੀਠੀਏ ਨੂੰ ਕੀ ਕਿਹਾ, ਮਜੀਠੀਏ ਨੇ ਅੱਗੋਂ ਕੀ ਕਿਹਾ, ਇਸ ਕਿਸਮ ਦੀਆਂ ਖਬਰਾਂ ਦੇ ਵਿੱਚ ਹੀ। ਔਰ ਉੱਥੇ ਤਾਂ ਹਰ ਇੱਕ ਨੂੰ ਕੋਈ ਨਜ਼ਰ ਨਹੀਂ ਆ ਰਿਹਾ ਕਿ ਭਾਈ ਕੌਮ ਦੇ ਨਾਲ ਕੀ ਬਣ ਰਿਹਾ ਹੈ, ਕਿੱਥੇ ਕੀ ਸਾਰੇ ਹਥਿਆਰ ਕਿਵੇਂ ਇਸਤੇਮਾਲ ਹੋ ਰਹੇ ਨੇ।
ਜੀ।
ਔਰ ਲੇਟਲੀ ਜਿਹਦਾ ਜ਼ਿਕਰ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਕਿ ਇੱਕ ਫੁੱਲ ਸਕੇਲ ਮੀਡੀਆ ਜਿਹੜੀ ਜਿਹਨੂੰ ਤੁਸੀਂ ਡਿਮਨਾਈਜੇਸ਼ਨ ਕਹੋ ਸਿਕਲੀਗਰ ਸਿੱਖਾਂ ਦੇ ਉੱਤੇ, ਅਸੀਂ ਬਹੁਤ ਵਾਰ ਭਾਵੇਂ ਪਾਸਿੰਗ ਰੈਫਰੈਂਸ 'ਚ ਜ਼ਿਕਰ ਕਰਦੇ ਰਹੇ ਹਾਂ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਵਣਜਾਰੇ ਸਿੱਖ, ਸਿਕਲੀਗਰ ਸਿੱਖ ਜਿਹੜੇ ਕਿ ਭਾਰਤ ਭਰ ਵਿੱਚ ਖਾਸ ਤੌਰ ਤੇ ਮੱਧ ਪ੍ਰਦੇਸ਼, ਕਰਨਾਟਕਾ, ਆਂਧਰਾ, ਮਹਾਰਾਸ਼ਟਰਾ ਦੇ ਵਿੱਚ ਨੇ, ਇਹ ਉਹ ਵਣਜਾਰੇ ਜਾਂ ਸਿਕਲੀਗਰ ਸਿੱਖ ਨੇ।
ਜੀ।
ਬੇਸ਼ੱਕ ਜਦੋਂ ਜਗੀਰ ਕੌਰ ਪ੍ਰਧਾਨ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਉਹਨੇ ਵੀ ਦਾਅਵਾ ਕੀਤਾ ਕਿ ਜੀ ਮੇਰਾ ਕਿਉਂਕਿ ਸੰਬੰਧ ਲੁਬਾਣਾ ਭਾਈਚਾਰੇ ਨਾਲ ਹੈ ਤੇ ਮੈਂ ਵੀ ਅਸੀਂ ਇਹਨਾਂ ਦੇ ਸਾਰੇ ਕਬੀਲਿਆਂ ਦੀ ਸਾਰ ਲਵਾਂਗੇ। ਉਹਨਾਂ ਨੇ ਬੜਾ ਵੱਡਾ ਫੰਕਸ਼ਨ ਕਰਕੇ ਉਸ ਉਹਨੂੰ ਜਿਹੜਾ ਹੈ ਮਾਂ ਦਾ ਦਰਜਾ ਵੀ ਦਿੱਤਾ ਸੱਦ ਕੇ, ਪਰ ਮੁੜ ਕੇ ਮੈਨੂੰ ਨਹੀਂ ਨਜ਼ਰ ਆਇਆ ਵੀ ਸ਼੍ਰੋਮਣੀ ਕਮੇਟੀ ਨੇ ਕੋਈ ਇਸ ਲੈਵਲ ਦਾ ਇਨੀਸ਼ੀਏਟਿਵ ਲਿਆ ਹੋਏ। ਹਾਲਾਂਕਿ ਸਿਕਲੀਗਰਾਂ ਸਿੱਖਾਂ ਦੀ ਗਿਣਤੀ ਕਿੰਨੀ ਹੈ ਉਸ ਬਾਰੇ ਮਤਭੇਦ ਨੇ, ਕਈ ਵਾਰ ਕਰੋੜਾਂ 'ਚ ਕਹੀ ਜਾਂਦੀ ਹੈ, ਕੋਈ ਦੋ ਕਰੋੜ ਕਹਿੰਦਾ ਹੈ, ਕੋਈ ਚਾਰ ਕਰੋੜ ਕਹਿੰਦਾ, ਪਰ ਸਰਟਨਲੀ ਹਜ਼ਾਰਾਂ 'ਚ ਵੀ ਹੋਏ ਭਾਵੇਂ ਲੱਖਾਂ 'ਚ ਮੇਰਾ ਖਿਆਲ ਹੈ ਰੀਅਲਿਸਟਿਕਲੀ ਹੈ।
ਜੀ।
ਔਰ ਇਹ ਖਬਰਾਂ ਜ਼ਰੂਰ ਰਹੀਆਂ ਨੇ ਜਿਹੜੇ ਸਾਡੇ ਵੀ ਜਾਣ ਪਛਾਣ ਦੇ ਥੋੜ੍ਹੇ ਬਹੁਤ।
ਇਸ ਪ੍ਰੋਜੈਕਟ ਦੇ ਵਿੱਚ ਸਭ ਤੋਂ ਪਹਿਲਾਂ ਇੰਗਲੈਂਡ ਦੇ ਔਰ ਕੈਨੇਡਾ ਦੇ ਸਿੱਖਾਂ ਨੇ ਇਨੀਸ਼ੀਏਟਿਵ ਲਿਆ ਸੀ। ਉੱਥੇ ਜਾ ਕੇ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ, ਬੱਚਿਆਂ ਨੂੰ ਧਰਮ ਪ੍ਰਚਾਰ ਵੱਲ ਤੋਰਿਆ ਔਰ ਉਹਨਾਂ ਚੋਂ ਫਿਰ ਲੁਧਿਆਣੇ ਇੱਥੇ ਵੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਾਲ ਸੰਬੰਧਿਤ ਭਾਈ ਗੁਰਮੇਜ ਸਿੰਘ ਨੇ, ਜਿਨ੍ਹਾਂ ਨੇ ਇਸ ਬਾਰੇ ਜਿਹੜਾ ਅਜੇ ਵੀ ਲੁਧਿਆਣੇ ਦੇ ਵਿੱਚ ਇੱਕ ਸਕੂਲ ਖੋਲ੍ਹ ਕੇ ਜਿੱਥੋਂ ਉਹਨਾਂ ਦੇ ਬੱਚਿਆਂ ਨੂੰ ਲਿਆ ਕੇ ਐਜੂਕੇਸ਼ਨ, ਪਰ ਜਿਸ ਲੈਵਲ ਤੇ ਕੰਮ ਹੋ ਰਿਹਾ ਹੈ ਇਹ ਔਰ ਜਿੰਨੀ ਉਹਨਾਂ ਦੀ ਗਿਣਤੀ ਹੈ ਔਰ ਜਿਹੜੀ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਰੁਜ਼ਗਾਰ ਦੇਣਾ, ਲੇਕਿਨ ਉਹ ਕਿਹਨਾਂ ਹਾਲਾਤਾਂ 'ਚ ਉੱਥੇ ਰਹਿੰਦੇ ਨੇ, ਉਹਨਾਂ ਨੂੰ ਆਲਮੋਸਟ ਕ੍ਰਿਮੀਨਲ ਬਣਾਇਆ ਹੋਇਆ।
ਜੀ
ਜਦੋਂ ਅਸੀਂ ਸਮੁੱਚੀ ਸਿੱਖ ਕੌਮ ਨੂੰ ਜ਼ਰਾਇਮ ਪੇਸ਼ਾ ਕਬੀਲਾ ਐਲਾਨਣ ਦੇ ਦਸ ਅਕਤੂਬਰ ਅਠਤਾਲੀ ਦੇ ਉਸ ਸਰਕੂਲਰ ਦੀ ਗੱਲ ਕਰਦੇ ਹਾਂ ਤੇ ਇਹ ਫੈਕਟ ਹੈ ਕਿ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਪੁਲਿਸ ਦੇ ਰਿਕਾਰਡ ਰਜਿਸਟਰਸ ਦੇ ਵਿੱਚ ਸਾਰੇ ਇਹ ਜਿਹੜੇ ਸਿਕਲੀਗਰ ਜਾਂ ਵਣਜਾਰੇ ਸਿੱਖ ਨੇ, ਇਹ ਕ੍ਰਿਮੀਨਲ ਟ੍ਰਾਈਬ ਨੇ, ਜ਼ਰਾਇਮ ਪੇਸ਼ਾ ਅਪਰਾਧੀ ਕਬੀਲਾ।
ਜੀ
ਔਰ ਹੁਣ ਜਿਵੇਂ ਮੀਡੀਆ ਨੇ ਪੂਰਾ ਉਹਨਾਂ ਸਾਰਿਆਂ ਦਾ ਸਿੱਖੀ ਨਾਲ ਸੰਬੰਧ ਜੋੜ ਕੇ ਕਿ ਜੀ ਇਹ ਗੁਰੂ ਗੋਬਿੰਦ ਸਿੰਘ ਜੀ ਲਈ ਹਥਿਆਰ ਬਣਾਉਂਦੇ ਸੀ, ਔਰ ਉਹਦੇ 'ਚ ਇਹ ਕਿਹਾ ਉਹਨਾਂ ਨੇ, ਆਰਟੀਕਲ ਅਸੀਂ ਕੱਲ੍ਹ ਜਾਂ ਪਰਸੋਂ ਡਿਸਕਸ ਕਰਾਂਗੇ ਕਿ ਵੀ ਜਿੰਨੇ ਭਾਰਤ ਦੇ ਵਿੱਚ ਗੈਂਗਾਂ ਨੇ ਔਰ ਜਿੰਨੀ ਮਿਲੀਟੈਂਸੀ ਹੈ ਔਰ ਜਿੰਨੀ ਜਿਹੜੀ ਹੈ ਵਾਇਲੈਂਸ ਔਰ ਅੱਤਵਾਦ ਹੈ, ਉਹਨੂੰ ਹਥਿਆਰ ਇਹ ਸਿਕਲੀਗਰ ਸਿੱਖ ਬਣਾ ਕੇ ਦਿੰਦੇ ਨੇ। ਸੋ ਇਹ ਇੱਕ ਇੱਕ ਤੋਂ ਜ਼ਿਆਦਾ ਥਾਵਾਂ ਦੇ ਉੱਤੇ ਇਸ ਕਿਸਮ ਦੇ ਆਰਟੀਕਲ ਆਏ ਨੇ ਔਰ ਇਹ ਮੈਨੂੰ ਲੱਗਦਾ ਹੈ ਕਿ ਬਈ ਹੁਣ ਉਹਨਾਂ ਨੇ, ਕਿਉਂਕਿ Punjab 'ਚ ਤਾਂ ਜੇ ਇਹ ਕਹਿਣ ਕਿ ਜੀ ਫਿਰ ਜੁਝਾਰੂਵਾਦ ਹੈ, ਫਿਰ ਤਾਂ ਇਹਨਾਂ ਦਾ ਇਹ ਦਾਅਵਾ ਕਿ ਜੀ ਅਸੀਂ ਸ਼ਾਂਤੀ ਕਰ ਦਿੱਤੀ, ਉਹ ਮੁੱਕ ਜਾਂਦਾ।
ਜੀ
ਪਰ ਇਹਨਾਂ ਨੇ, ਮੀਡੀਆ ਨੇ ਆਪਣੀ ਸੂਈ, ਕਿਉਂਕਿ ਅਲਟੀਮੇਟਲੀ ਏਜੰਸੀਆਂ ਦੇ ਨਾਲ ਮਿਲ ਕੇ ਹੀ ਕੰਮ ਕਰਦੇ ਨੇ, ਨਹੀਂ ਤਾਂ ਜਿਵੇਂ ਇਹ ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ ਜੋ ਲੋਕਾਂ ਦੀ ਹਾਰਡਸ਼ਿਪ ਹੈ, ਸੱਠ ਸੱਤਰ ਬੰਦੇ ਮਰ ਗਏ ਹੋਣ ਲਾਈਨ 'ਚ ਖਲੋਤੇ ਕਿਤੇ, ਅੱਜ ਵੀ ਇੱਕ ਬਜ਼ੁਰਗ ਨੇ ਜਿਹੜਾ ਉਹ ਆਤਮਘਾਤ ਕੀਤਾ, ਤੇ ਕਿਸੇ ਹੋਰ ਮੁਲਕ 'ਚ ਹੁੰਦਾ ਤਾਂ ਹੁਣ ਤੱਕ ਸਰਕਾਰ ਨੂੰ ਅਸਤੀਫਾ ਦੇਣ ਤੇ ਮਜਬੂਰ ਕੀਤਾ ਹੁੰਦਾ।
ਜੀ ਮਜਬੂਰ ਹੋਣਾ ਪੈਣਾ ਜੀ।
ਲੇਕਿਨ ਇਧਰ ਮੋਦੀ ਅੱਖਾਂ 'ਚੋਂ ਮਗਰਮੱਛ ਦੇ ਅਥਰੂ ਸੁੱਟ ਕੇ, ਔਰ ਮੀਡੀਆ 'ਚ ਟ੍ਰਿਬਿਊਨ ਦੇ ਵੀ ਖਬਰ ਸੀ, Modi became very sentimental while this and that, ਔਰ ਇਸ ਕਿਸਮ ਦੀ ਫਰਾਡਬਾਜ਼ੀ ਚੱਲ ਰਹੀ ਹੈ ਔਰ ਮੀਡੀਆ ਬਿਲਕੁਲ ਜਿਹੜਾ ਪਹਿਲਾਂ ਚੁੱਪ ਕਰਕੇ ਬੈਠਾ ਰਿਹਾ, ਹੁਣ ਉਹਨਾਂ ਨੇ ਵਿੰਗੇ ਟੇਢੇ ਢੰਗ ਨਾਲ ਮੋਦੀ ਨੂੰ ਸਪੋਰਟ ਕਰਨਾ ਸ਼ੁਰੂ ਕਰਤਾ ਹੈ ਕਿ ਜੀ ਲੋਕਾਂ 'ਚ ਕੋਈ ਫਰਕ ਨਹੀਂ ਪਿਆ, ਦੇਖੋ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਦੋ ਪਾਰਲੀਮੈਂਟ ਦੀਆਂ ਸੀਟਾਂ ਤੇ ਲਖੀਮਪੁਰ ਔਰ ਅਸਾਮ 'ਚ ਬੀਜੇਪੀ ਜਿੱਤੀ ਹੈ, ਲੋਕਾਂ ਨੇ ਐਂਡੋਰਸ ਕਰਤਾ ਸਾਨੂੰ।
ਜੀ।
ਔਰ ਨਾਲ ਹੀ ਇੱਕ ਕਿ ਜੀ ਸਵਿਸ ਬੈਂਕਾਂ ਨਾਲ ਸਾਡਾ ਸਮਝੌਤਾ ਹੋ ਗਿਆ। ਉਹ ਖਬਰ ਤੁਸੀਂ ਪੜ੍ਹਦੇ ਉੱਤੇ ਲੱਗਦਾ ਵੀ ਸਾਰੇ ਕਾਲਾ ਧਨ ਆਉਣ ਲੱਗਾ। ਫਿਰ ਇਹ ਹੈ ਕਿ ਜੀ ਦੋ ਹਜ਼ਾਰ ਅਠਾਰਾਂ ਵਿੱਚ ਕੋਈ ਇਸ ਕਿਸਮ ਦਾ ਐਗਰੀਮੈਂਟ ਲਾਗੂ ਹੋਏਗਾ ਜਿਹਦੇ ਥੱਲੇ ਦੋਨੋਂ ਦੇਸ਼ ਕੋਆਪਰੇਟ ਕਰਨਗੇ। ਉਹ ਸਵਿਸ ਜਿਹੜੇ ਨੇ ਉਹਨਾਂ ਦੀ ਸਾਰੀ ਇਕਨੋਮੀ ਖੜੀ ਹੈ ਇਹਦੇ ਤੇ, ਅਮਰੀਕਾ ਨੇ ਟਿਲ ਲਾ ਲਿਆ, ਯੂਰਪੀਅਨ ਕੰਟਰੀਜ਼ ਨੇ, ਇਹੀ ਉਹਨਾਂ ਦੀ ਬਿਊਟੀ ਹੈ। ਉਹਨਾਂ ਦੇ ਕੋਲ ਕੋਈ ਉੱਥੇ ਉਹਨਾਂ ਦਾ ਕੋਈ ਐਗਰੀਕਲਚਰ ਜਾਂ ਕੋਈ ਦੂਜੀ ਪ੍ਰੋਡਕਸ਼ਨ ਨਹੀਂ ਹੈ ਕਿ ਉਹਨਾਂ ਨੇ ਰੋਟੀ ਖਾਣੀ ਹੈ, ਉਹਨਾਂ ਦੀ ਸਾਰੀ ਇਕਨੋਮੀ ਇਸ ਗੱਲ ਤੇ ਖੜੀ ਹੈ ਔਰ ਉਹਨਾਂ ਤੋਂ ਕੌਣ ਸੀਕ੍ਰੇਟ ਲਏਗਾ, ਔਰ ਜਿਨ੍ਹਾਂ ਨੇ ਲੈਣੀ ਹੈ ਇਹ ਤਾਂ ਆਪ ਕਾਲੇ ਧਨ ਵਾਲੇ ਨੇ।
ਜੀ
ਸੋ ਕੁੱਲ ਮਿਲਾ ਕੇ ਇੱਕ ਪਾਸੇ ਇਹੀ ਮੀਡੀਆ ਉਧਰ ਉਹਨੂੰ ਬਿਲਕੁਲ ਸਪੋਰਟ ਕਰ ਰਿਹਾ ਹਿੰਦੂਤਵੀ, ਲੇਕਿਨ ਜਿਹੜਾ ਅੱਜ ਮੈਂ ਜਿਹੜਾ ਆਰਟੀਕਲ ਡਿਸਕਸ ਕਰਾਂਗਾ, ਔਰ ਅਸੀਂ ਅਗੇਨ ਸ਼ੁਕਰਗੁਜ਼ਾਰ ਹਾਂ ਭੈਣ ਜੀ ਅਮਨਜੋਤ ਕੌਰ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਮੁੱਲੀ ਜਾਣਕਾਰੀ ਉਹ ਭੇਜਦੇ ਨੇ।
ਜੀ
ਉਹਨਾਂ ਦੀ ਇਹ ਲਿਖਤ ਕਈ ਦਿਨ ਪਹਿਲਾਂ ਸੀ, ਲੇਕਿਨ ਮੈਂ ਲਿਖਤ ਵੱਲ ਜ਼ਿਆਦਾ, ਕਿਉਂਕਿ ਉਹਦੇ 'ਚ ਉਹਨਾਂ ਨੇ ਇਸ ਦੇ ਉੱਤੇ ਬਿਲਟ ਕੀਤਾ ਹੈ ਕੇਸ ਕਿ ਕਿਵੇਂ, ਔਰ ਕਿਉਂਕਿ ਇਹ ਕਰੰਟ ਪੀਰੀਅਡ ਨੂੰ ਦੇਖਦੇ ਨੇ, ਪ੍ਰੀ ਚੁਰਾਸੀ ਕੀ ਹੋਇਆ, ਉਦੋਂ ਇਹ ਛੋਟੇ ਹੋਣਗੇ। ਸੋ ਉਹਨਾਂ ਨੇ ਕਿਹਾ ਕਿ ਵੀ ਹੁਣ ਜਦੋਂ ਮੈਂ ਉਹਨਾਂ ਸਾਰੇ ਪਿਛਲੇ ਪੀਰੀਅਡ 'ਚ ਕੀ ਕੀ ਛਪਦਾ ਰਿਹਾ ਜਾਂ ਮੀਡੀਆ ਨੇ ਕਿਵੇਂ, ਔਰ ਅੰਗਰੇਜ਼ੀ ਮੀਡੀਆ ਨੇ, ਹਿੰਦੀ ਮੀਡੀਆ ਜਿਹੜੇ ਜਲੰਧਰ ਬੈਠੇ ਨੇ, Punjab ਕੇਸਰੀ, ਮਿਲਾਪ, ਪ੍ਰਤਾਪ, ਵੀਰ ਪ੍ਰਤਾਪ, ਜਗ ਬਾਣੀ, ਠੱਗ ਬਾਣੀ, ਇਹ ਸਾਰੇ ਹੀ ਇਹ ਤਾਂ ਆਪਣੇ ਕੰਮ ਲੱਗੇ ਹੀ ਹੋਏ ਸੀ।
ਜੀ।
ਲੇਕਿਨ ਜਿਹੜਾ ਅੰਗਰੇ ਅੰਗਰੇਜ਼ੀ ਪੜ੍ਹਨ ਵਾਲਾ ਰੀਡਰ ਸੀ, ਉਹ ਜ਼ਾਹਰ ਹੈ ਕਿ ਇਸ ਕਿਸਮ ਦਾ ਆਰ ਐਸ ਐਸ ਜਾਂ ਦੂਜਿਆਂ ਦਾ ਨਹੀਂ ਸੀ। ਰੀਜਨਲ ਲੈਂਗੁਏਜਿਸ ਦੇ ਵਿੱਚ ਵੀ ਸ਼ਿਵ ਸੈਨਾ ਦਾ ਹੋਏ ਸਾਹਮਣਾ ਜਾਂ ਪੰਚਜਨਿਆ ਹੋਏ ਆਰ ਐਸ ਐਸ ਦਾ, ਇਹ ਜ਼ਹਿਰ ਉਗਲਦੇ ਰਹੇ ਸਿੱਖਾਂ ਦੇ ਖਿਲਾਫ। ਪਰ ਅੱਸੀਵਿਆਂ ਦੇ ਵਿੱਚ ਇੰਦਰਾ ਗਾਂਧੀ ਵੱਲੋਂ ਜਿਹੜਾ ਫੁੱਲ ਸਕੇਲ ਸਿੱਖਾਂ ਦੇ ਖਿਲਾਫ ਟੋਟਲ ਵਾਰ ਡਿਕਲੇਅਰ ਕੀਤੀ ਗਈ, ਉਸ ਵੇਲੇ ਤਿੰਨ ਪ੍ਰੋਮੀਨੈਂਟ ਅਖਬਾਰ ਜਿਹੜੇ ਨੇ ਉਸ ਨਾਰਥ ਦੇ ਵਿੱਚ ਪਾਰਟਿਕੂਲਰਲੀ ਚੱਲਦੇ ਨੇ।
ਜੀ।
ਟ੍ਰਿਬਿਊਨ ਜਿਹੜਾ ਹੈ Punjab, ਹਰਿਆਣਾ, ਹਿਮਾਚਲ, ਚੰਡੀਗੜ੍ਹ ਇਸ ਦੀ ਪਹੁੰਚ ਹੈ। ਇਸੇ ਤਰ੍ਹਾਂ ਇੰਡੀਅਨ ਐਕਸਪ੍ਰੈਸ, ਇੰਡੀਅਨ ਐਕਸਪ੍ਰੈਸ ਭਾਰਤ ਭਰ 'ਚ ਸੀ, ਉਹਦੀਆਂ ਡਿਫਰੈਂਟ ਐਡੀਸ਼ਨਸ ਛਪਦੀਆਂ ਨੇ ਬੰਬੇ ਤੋਂ, ਦਿੱਲੀ ਤੋਂ, ਮਦਰਾਸ ਤੋਂ ਔਰ ਹੈਦਰਾਬਾਦ ਤੋਂ ਅੱਡ ਅੱਡ। ਔਰ ਤੀਸਰਾ ਜਿਹੜਾ ਪ੍ਰੋਮੀਨੈਂਟ ਅਖਬਾਰ ਟਾਈਮਜ਼ ਆਫ india.
ਜੀ।
ਸੋ ਜ਼ਾਹਰ ਹੈ ਕਿ ਇੰਡੀਅਨ ਐਕਸਪ੍ਰੈਸ ਦੇ ਵਿੱਚ ਅਰੁਣ ਸ਼ੋਰੀ, ਜਿਹੜਾ ਬੜਾ ਗੰਦਾ ਆਰੀਆ ਸਮਾਜੀ ਔਰ ਜਿਹਨੇ ਇਸ ਕਿਸਮ ਦੇ ਜਿਹੜੇ ਨੇ ਉਹ ਭੜਕਾਊ ਔਰ ਸਿੱਖਾਂ ਨੂੰ ਜ਼ਲੀਲ ਕਰਨ ਵਾਲੇ ਲੇਖ ਲਿਖੇ ਕਿ ਉਸ ਪੀਰੀਅਡ 'ਚ, ਹਾਲਾਂਕਿ ਸਿੱਖਾਂ 'ਚ ਵੀ ਕੋਈ ਅੰਗਰੇਜ਼ੀ ਪੜ੍ਹਨ ਦਾ ਬਹੁਤਾ ਰੁਝਾਨ ਨਹੀਂ ਹੈ, ਲੇਕਿਨ ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਸਿੱਖ ਇਤਿਹਾਸ ਰਿਸਰਚ ਬੋਰਡ ਦੇ ਜਿਹੜੇ ਮੁਖੀ ਸੀ ਦਵਿੰਦਰ ਸਿੰਘ ਦੁੱਗਲ, ਇਹ ਜਲੰਧਰ ਰਹਿੰਦੇ ਸੀ ਊਧਮ ਸਿੰਘ ਨਗਰ 'ਚ, ਇਹਨਾਂ ਨੇ ਫਿਰ ਈਵਨ ਅਰੁਣ ਸ਼ੋਰੀ ਦੇ ਜਿਹੜੇ ਆਰਟੀਕਲ ਸੀ ਉਹ ਤਿੰਨ ਚਾਰ ਉਹਨੇ ਐਡੀਟੋਰੀਅਲ ਉੱਪਰੋਂ ਥੱਲੇ ਲਿਖੇ, ਸਿੱਖਾਂ ਨੂੰ ਉਹਨੇ ਗੱਦਾਰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਵੀ ਇਸੇ ਗੱਲ ਦੇ ਹੱਕਦਾਰ ਨੇ ਇਹ ਹੋਏ।
ਜੀ।
ਉਹ ਬਾਅਦ ਸ਼੍ਰੋਮਣੀ ਕਮੇਟੀ ਨੇ ਉਹ ਅੰਗਰੇਜ਼ੀ 'ਚ ਵੀ ਪੰਜਾਬੀ 'ਚ ਵੀ ਤਰਜਮਾ ਕਰਕੇ ਛਾਪਿਆ ਵੀ। ਸੋ ਅਰੁਣ ਸ਼ੋਰੀ ਨੇ ਇੰਡੀਅਨ ਐਕਸਪ੍ਰੈਸ ਰਾਹੀਂ ਫੁੱਲ ਸਕੇਲ ਸਿੱਖਾਂ ਦੇ ਖਿਲਾਫ ਇੰਗਲਿਸ਼ ਪੇਪਰ ਰਾਹੀਂ ਇਹ ਫਰੰਟ ਖੋਲ੍ਹਿਆ। ਪ੍ਰੇਮ ਭਾਟੀਆ, ਪੰਜਾਬੀ ਹਿੰਦੂ, ਹੁਣ ਟ੍ਰਿਬਿਊਨ ਅਖਬਾਰ ਦਾ ਐਡੀਟਰ ਇਨ ਚੀਫ, ਉਹਨੇ ਜਿਸ ਅੰਦਾਜ਼ ਦੇ ਵਿੱਚ ਸਿੱਖਾਂ ਦੇ ਖਿਲਾਫ ਟ੍ਰਿਬਿਊਨ ਨੂੰ ਵਰਤਿਆ, ਸਾਰੀ ਮੂਵਮੈਂਟ ਨੂੰ, ਧਰਮ ਯੁੱਧ ਮੋਰਚੇ ਨੂੰ, ਔਰ ਜਿਹੜੇ ਥੋੜ੍ਹੇ ਬਹੁਤ ਨਿਊਟਰਲ ਕਿਸਮ ਦੇ ਜਰਨਲਿਸਟ ਸੀ ਜਿਵੇਂ ਦਲਬੀਰ ਸਿੰਘ ਜਿਹੜੇ ਅੰਮ੍ਰਿਤਸਰ ਬੇਸ ਸੀ ਟ੍ਰਿਬਿਊਨ ਦੇ, ਉੱਥੋਂ ਉਹਨਾਂ ਨੂੰ ਕੱਢ ਕੇ ਬਠਿੰਡੇ ਤੋਰ ਦਿੱਤਾ, ਕਿਉਂਕਿ ਉਹ ਜਦੋਂ ਰਿਪੋਰਟਿੰਗ ਭੇਜਦੇ ਸੀ ਟ੍ਰਿਬਿਊਨ ਨੂੰ ਲੱਗਦਾ ਸੀ ਕਿ ਵੀ ਇਹ ਸਾਡੇ ਫਿਟ ਇਨ ਨਹੀਂ ਹੁੰਦੀ।
ਜੀ। ਜੀ।
ਬਾਅਦ 'ਚ ਉਹਨਾਂ ਦੇ ਖਿਲਾਫ ਕੇਸ, ਔਰ ਉਹ ਕਿੰਨੀ ਦੇਰ ਅੰਡਰਗਰਾਊਂਡ ਰਹੇ, ਔਰ ਉਹਨਾਂ ਨੇ ਸਾਡੇ ਹੁਣ ਦੇ ਪੀਰੀਅਡ 'ਚ ਵੀ ਕਿਤਾਬਾਂ ਲਿਖੀਆਂ ਨੇ। ਸੋ ਕੁੱਲ ਮਿਲਾ ਕੇ ਟ੍ਰਿਬਿਊਨ ਨੇ ਪ੍ਰੇਮ ਭਾਟੀਆ ਦੀ ਕਮਾਂਡ ਥੱਲੇ ਫੁੱਲ ਸਕੇਲ ਐਂਟਾਈ ਸਿੱਖ, ਔਰ ਇਹਨਾਂ 'ਚ ਇੱਕ ਸਭ ਤੋਂ ਗੰਦਾ journalist Times of India, Times of India ਦਾ ਗਿਰੀ ਲਾਲ ਜੈਨ, ਜਿਹੜਾ ਕਿ ਐਡੀਟਰ ਸੀ, ਔਰ ਇਹ ਉਹ ਬੰਦਾ ਹੈ ਜਿਸ ਦੇ ਟੱਬਰ ਨੇ ਹੁਣ ਵੀ ਉਹਦੇ ਨਾਂ ਦੇ ਉੱਤੇ ਪੂਰਾ ਆਰਕਾਈਵਜ਼ ਇੱਕ ਬਣਾਇਆ ਹੋਇਆ ਹੈ ਔਰ ਉਹਦੇ 'ਚ ਉਹਨੇ ਜਿਹੜਾ ਉਹਨੂੰ ਪੂਰਾ ਹੀਰੋ ਕਿ ਜੀ ਉਹ ਪਹਿਲਾ ਜਰਨਲਿਸਟ ਆਪਣੀ ਕਿਸਮ ਦਾ, ਔਰ ਸਭ ਤੋਂ ਖੁੱਲ੍ਹ ਕੇ ਜਿਵੇਂ ਹਿੰਦੂਤਵਾ ਦੀ ਉਹਨੇ ਹਮਾਇਤ ਕੀਤੀ, ਉਹਨੇ ਸਿੱਖਾਂ ਨੂੰ ਬੁਰੀ ਤਰ੍ਹਾਂ ਲਤਾੜਿਆ, ਪੰਜਾਬੀ ਹਿੰਦੂਆਂ ਨੂੰ ਐਕਸਾਈਟ ਕੀਤਾ।
ਜੀ।
ਔਰ ਜਦੋਂ ਬਾਬਰੀ ਮਸਜਿਦ ਢੱਠੀ ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ, ਉਹ ਸਭ ਤੋਂ ਵੱਡਾ ਸੀ ਉਹਦੀ ਐਡਵੋਕੇਸੀ ਕਰਨ ਵਾਲਾ ਕਿ ਬਿਲਕੁਲ ਮੁਸਲਮਾਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ, ਇਹ ਹਜ਼ਾਰ ਸਾਲ ਦੀ ਗੁਲਾਮੀ 'ਚ ਜਿਹੜਾ ਹਿੰਦੂ ਨੇ ਜਿਹੜੇ ਬਿਲਕੁਲ ਨਿਸਲ ਹੋ ਗਏ ਸੀ, ਇਹ ਉਹਨਾਂ ਦਾ ਇੱਕ ਐਗਰੈਸਿਵ ਰੂਪ ਹੈ ਜਿਹੜਾ ਇਹ ਦਿਖਾਇਆ ਜਾਣਾ ਚਾਹੀਦਾ।
ਜੀ।
ਔਰ ਫਿਰ ਉਹਨੇ ਈਵਨ ਜਦੋਂ ਇਹ ਨਵੰਬਰ ਚੁਰਾਸੀ ਔਰ ਦੂਸਰਾ ਹੋ ਹਟੇ, ਫਿਰ ਇੱਕ ਬੜਾ ਗੰਦਾ ਆਰਟੀਕਲ ਡੀ ਟਰਬਨਾਈਜੇਸ਼ਨ ਆਫ ਸਿੱਖਸ, ਕਿ ਵੀ ਇਹਨਾਂ ਦੇ ਸਿਰਾਂ ਤੋਂ ਅਸੀਂ ਪੱਗਾਂ ਲਾਹ ਦਿੱਤੀਆਂ, ਪੱਗ ਪ੍ਰਾਈਡ ਨੂੰ ਵੀ ਕਹਿੰਦੇ ਨੇ, ਕਿ ਵੀ ਇਹ ਜਿਹੜੇ ਬੜੇ ਸੀ ਕਿ ਜੀ ਅਸੀਂ ਤੁਹਾਡੀ ਜਿਹੜੀ ਆਜ਼ਾਦੀ ਲੈ ਕੇ ਦਿੱਤੀ, ਤੇ ਦੂਜਾ ਉਹਦਾ ਆਰਟੀਕਲ ਦਾ ਹੀ ਜਿਹੜੀ ਜਿਹੜਾ ਸਿਰਲੇਖ ਸੀ ਉਹ ਡੀ ਟਰਬਨਾਈਜ਼ ਆਫ ਸਿੱਖ ਸੀ।
ਜੀ।
ਔਰ ਇਸੇ ਤਰ੍ਹਾਂ ਉਹਨਾਂ ਨੇ ਇੱਥੋਂ ਤੱਕ ਵੀ ਜਦੋਂ ਉਹਨੇ ਬਾਬਰੀ ਮਸਜਿਦ ਨੂੰ ਵੀ ਢਾਣ ਨੂੰ ਜਸਟੀਫਾਈ ਕੀਤਾ, ਫਿਰ ਉਹਨੇ ਕਿਹਾ ਕਿ, ਔਰ ਇਹ ਪਾਰਟ ਜਿਹੜਾ ਜਦੋਂ ਇੰਗਲਿਸ਼ ਸਪੀਕਿੰਗ ਪੋਪੂਲੇਸ ਦੀ ਅਸੀਂ ਗੱਲ ਕਰਦੇ ਹਾਂ ਤੇ ਉਹਦੇ 'ਚ ਉਹਨੇ ਮਾਰਚ ਉੱਨੀ ਸੌ ਚੁਰਾਸੀ ਦੇ ਵਿੱਚ, ਹੁਣ ਮੈਂ ਜਦੋਂ ਬਹੁਤ ਸਾਰੀਆਂ ਚੀਜ਼ਾਂ ਦੇਖਦਾ ਹਾਂ, ਮਾਰਗਰੇਟ ਥੈਚਰ ਨੂੰ ਜਦੋਂ ਇੰਦਰਾ ਗਾਂਧੀ ਲਿਖਦੀ ਹੈ ਕਿ ਜੀ ਸਾਨੂੰ ਮਦਦ ਦੀ ਲੋੜ ਹੈ, ਉਹ ਫਰਵਰੀ ਮਾਰਚ 'ਚ ਹੁੰਦਾ।
ਜੀ।
ਔਰ ਇਹ ਗੱਲ ਜਿਹੜੀ ਹੈ ਈਵਨ ਜਦੋਂ ਤੱਕ, ਜਦੋਂ ਕੱਲ੍ਹ ਅਸੀਂ ਲੈਫਟੀਨੈਂਟ ਜਨਰਲ ਸਿਨਹਾ ਦੀ ਗੱਲ ਕੀਤੀ ਸੀ ਵੈਸਟਰਨ ਕਮਾਂਡ ਦੇ ਉਸ ਵੇਲੇ ਵੀ, ਬੇਸ਼ੱਕ ਇਹਨਾਂ ਨੇ ਇੱਧਰ ਆਪਣਾ ਫੁੱਲ ਫਲੈਜਡ ਪ੍ਰੈਕਟਿਸ ਤਾਂ ਇਕਾਸੀ ਬਿਆਸੀ ਤੋਂ ਸ਼ੁਰੂ ਕਰ ਦਿੱਤੀ ਸੀ ਚਕਰਾਤੇ 'ਚ, ਦੂਸਰੀਆਂ ਥਾਵਾਂ ਤੇ, ਪਰ C R P F, B S F ਔਰ ਆਰਮੀ ਨੂੰ ਫਰਵਰੀ ਮਾਰਚ ਦੇ ਵਿੱਚ ਹੀ ਮੂਵ ਕਰਨਾ ਸ਼ੁਰੂ ਕੀਤਾ ਪੂਰੀ।
ਜੀ।
ਔਰ ਉਦੋਂ ਹੀ ਜਵਾਬੀ ਤੌਰ ਤੇ ਫਿਰ ਸੰਤ ਭਿੰਡਰਾਂ ਵਾਲਿਆਂ ਨੇ ਵੀ ਫੋਰਟੀਫਿਕੇਸ਼ਨ ਜਿਹੜੀ ਹੈ ਦਰਬਾਰ ਸਾਹਿਬ ਕੰਪਲੈਕਸ ਦੀ ਉਦੋਂ ਹੀ ਸ਼ੁਰੂ ਕੀਤੀ। ਔਰ ਇਹਦੇ 'ਚ ਇੱਕ ਪਾਰਟ ਅਸੀਂ ਦੇਖਦੇ ਹਾਂ ਵੀ ਇਹ ਜਿਹੜਾ ਰਾਈਟ ਅਪ ਹੈ, ਜਿਹੜਾ ਆਰਟੀਕਲ ਮੈਂ ਇਹਦਾ ਗਿਰੀ ਲਾਲ ਜੈਨ ਦਾ ਜਿਹੜਾ ਟਾਈਮਜ਼ ਆਫ india ਦੇ ਵਿੱਚ ਛਪਿਆ ਔਰ ਇਹ ਛਪਦਾ ਮਾਰਚ ਉੱਨੀ ਸੌ ਚੁਰਾਸੀ ਦੇ ਵਿੱਚ, ਇਹਦੇ ਵੱਲ ਦੇਖਦੇ ਹਾਂ ਤਾਂ ਫਿਰ ਸਾਨੂੰ ਇਹ ਬੜਾ ਕਲੀਅਰਲੀ ਨਜ਼ਰ ਆਉਂਦਾ ਹੈ ਕਿ ਵੀ ਇਹ ਫਾਈਨਲ ਸਟੇਜ, ਇਹ ਸਾਰੇ ਇਨ ਟੈਂਡਮ ਇਨ ਕਾਹੂਟਸ ਕੰਮ ਕਰ ਰਹੇ ਸੀ ਇੰਦਰਾ ਗਾਂਧੀ ਔਰ ਏਜੰਸੀਆਂ ਦੇ ਨਾਲ।
ਜੀ।
ਔਰ ਇਹ ਸੱਤ ਮਾਰਚ ਉੱਨੀ ਸੌ ਚੁਰਾਸੀ ਦਾ ਜਿਹੜਾ ਇਹਦਾ Times of India the editorial ਸੀ ਗਿਰੀ ਲਾਲ ਜੈਨ ਦਾ, ਉਹਦਾ ਹੈਡਿੰਗ ਸੀ "The Sikhs are in danger only an hour before midnight, Giri Lal Jain." ਹੁਣ ਈਵਨ ਇਹਦੇ ਹੈਡਲਾਈਨ ਦੇ ਵਿੱਚ ਵੀ ਬੜੀ ਕਲੀਅਰ ਇੰਡੀਕੇਸ਼ਨ ਹੈ, ਹਿੰਦੂਆਂ ਦੇ ਜਿਹੜੇ ਸਭ ਤੋਂ ਜ਼ਿਆਦਾ ਜੋਕ ਸਿੱਖਾਂ ਬਾਰੇ ਅੱਜ ਵੀ ਨੇ, ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਵੱਜ ਗਏ, ਸਰਦਾਰਾਂ ਦੇ ਬਾਰਾਂ ਵੱਜ ਗਏ।
ਜੀ।
ਹੁਣ ਉਸ ਉਹ ਜਦੋਂ ਐਨ ਆਵਰ ਬਿਫੋਰ ਮਿਡਨਾਈਟ ਕਹਿ ਰਿਹਾ ਤੇ ਇਹਦੇ ਇੱਕ ਪਾਸੇ ਤੋਂ ਸਿੱਖਾਂ ਨੂੰ ਕਹਿ ਰਿਹਾ ਵੀ ਤੁਹਾਡੇ ਹੁਣ ਬਾਰਾਂ ਵੱਜਣ ਵਾਲੇ ਨੇ ਔਰ ਤੁਸੀਂ ਸੰਭਲ ਜਾਓ, ਤੁਹਾਡੇ ਕੋਲ ਇੱਕ ਘੰਟਾ ਹੈ।
ਜੀ।
ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਵੀ india ਦੀ ਇੰਡੀਪੈਂਡੈਂਸ ਦੀ ਗੱਲ ਪਾਰਟੀਸ਼ਨ ਤੋਂ ਬਾਅਦ, ਉਹ ਵੀ ਫਰੀਡਮ ਐਟ ਮਿਡਨਾਈਟ, ਕਿਉਂਕਿ ਜਦੋਂ ਚੌਦਾਂ ਔਰ ਪੰਦਰਾਂ ਅਗਸਤ ਦੀ ਅੱਧੀ ਰਾਤ ਹੈ, ਮਿਡਨਾਈਟ ਹੈ, ਉਹ ਜੋਤਸ਼ੀਆਂ ਨੇ ਕਿਹਾ ਹੋਇਆ ਸੀ ਕਿ ਵੀ ਇਹ ਸ਼ੁਭ ਮਹੂਰਤ ਹੈ, ਉਦੋਂ ਡਿਕਲੇਅਰ ਹੋਈ। ਪਰ ਇਸ ਰਾਈਟ ਅਪ ਦੀ ਬਰੀਫ ਰਾਈਟ ਅਪ ਹੈ, ਜਿਹੜੀ ਇੰਟੈਂਸਿਟੀ ਔਰ ਫਾਈਨਲ ਸਿੱਖਾਂ ਨੂੰ ਵਾਰਨਿੰਗ ਕਿ ਵੀ ਹੁਣ ਤੁਸੀਂ the Sikhs are in danger, ਹੁਣ ਤੁਹਾਨੂੰ ਅਸੀਂ ਛੱਡਣਾ ਨਹੀਂ ਹੈ। ਔਰ ਅੱਜ ਹੀ ਕੁਦਰਤੀ ਮੈਂ ਕੁਝ ਹੋਰ ਰਿਸਰਚ ਕਰ ਰਿਹਾ ਸੀ ਤੇ ਇੱਕ ਰਤਿੰਦਰ ਸਿੰਘ ਇੰਦੌਰ ਦੇ ਰਹਿਣ ਵਾਲੇ, ਉਹਨਾਂ ਨਾਲ ਇੰਟਰਵਿਊ ਸ਼ਾਇਦ ਅਕਾਲ ਚੈਨਲ ਦਾ ਸੀ, ਕਿਸੇ ਦਾ ਸੀ, ਔਰ ਬਹੁਤ ਚੀਜ਼ਾਂ ਦਾ ਸਾਨੂੰ ਵੀ ਨਹੀਂ ਪਤਾ ਹੈ, ਹਾਲਾਂ ਅਸੀਂ ਸਮਝਦੇ ਹਾਂ ਵੀ ਅਸੀਂ ਬਹੁਤ ਪਤਾ ਹੈ ਸਾਨੂੰ।
ਜੀ ਜੀ।
ਉਹਨਾਂ ਨੇ ਮੈਂਸ਼ਨ ਕੀਤਾ, ਉਹਨਾਂ ਨੇ ਕਿਹਾ ਜੀ ਨਵੰਬਰ ਚੁਰਾਸੀ ਚ ਇੰਦੌਰ 'ਚ ਜਿਹੜੀ ਸਰਕਾਰੀ ਫਿਗਰ ਹੈ ਕਿ ਜੀ ਸਤਾਈ ਸਿੱਖ ਮਾਰੇ ਗਏ, ਪਰ ਉਹਨਾਂ ਨੇ ਕਿਹਾ ਕਿ ਜੀ ਉੱਥੇ ਦੋ ਸੌ ਤੇਈ ਸਿੱਖ ਇਕੱਲੇ ਇੰਦੌਰ ਦੇ ਵਿੱਚ ਮਾਰੇ ਗਏ ਔਰ ਅਰਬਾਂ ਦੀ ਜਾਇਦਾਦ ਸਾਡੀ ਲੁੱਟੀ ਗਈ। ਪਰ ਜਿਹੜਾ ਉਸ ਇੰਟਰਵਿਊ 'ਚ ਇੱਕ ਵਾਕਿਆ ਉਹਨਾਂ ਨੇ ਕਿਹਾ ਕਿ ਇਹ ਕੋਈ ਨਵੰਬਰ ਚੁਰਾਸੀ ਨਹੀਂ ਵਾਪਰਿਆ, ਉਹਨਾਂ ਨੇ ਘਟਨਾ ਦਿੱਤੀ ਕਿ ਭੋਪਾਲ 'ਚ ਕਿ ਕਿੱਥੇ ਰਾਜੀਵ ਗਾਂਧੀ ਉਦੋਂ ਯੂਥ ਕਾਂਗਰਸ ਔਰ ਦੂਜੇ ਨਾਲ ਸੰਬੰਧਿਤ ਸੀ, ਕਾਂਗਰਸ ਕਮੇਟੀ ਦਾ ਵੀ ਸੀ, ਉੱਥੇ ਉਹ ਆਇਆ, ਇਹ ਤਿਰਾਸੀ ਦੀ ਗੱਲ ਹੈ, ਔਰ ਉੱਥੇ ਉਹਨੇ ਉਸ ਸਭਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਤੀ ਕੋਈ ਅਪਮਾਨਿਤ ਕਰਨ ਵਾਲਾ ਸ਼ਬਦ ਕਿਹਾ ਤੇ ਉਸ ਗੈਦਰਿੰਗ ਦੇ ਵਿੱਚ ਇੱਕ ਰਿਟਾਇਰਡ ਡੀਆਈਜੀ ਆਈਜੀ ਜਾਂ ਡੀਆਈਜੀ ਇੰਦੌਰ ਦੇ ਰਹਿਣ ਵਾਲੇ ਸਿੱਖ ਸੀ, ਉਹ ਚੜ੍ਹ ਕੇ ਉਹਨਾਂ ਨੇ ਰਾਜੀਵ ਨੂੰ ਸਟੇਜ ਤੋਂ ਲਾਹ ਲਿਆ।
ਜੀ। ਜੀ।
ਔਰ ਉਹਨਾਂ ਦੇ ਕਹਿਣ ਮੁਤਾਬਕ ਉਹਨੇ ਕਿਹਾ ਜੀ ਕਿ ਇਹ ਉਹਨੇ ਰਾਜੀਵ ਨੇ ਜਿਹੜਾ ਉੱਥੇ ਅਜੀਤ ਯੋਗੀ ਜਿਹੜਾ ਉੱਥੋਂ ਇੰਦੌਰ ਤੋਂ ਐਮਪੀ ਜਾਂ ਮਿਨਿਸਟਰ ਵੀ ਸੀ, ਉਹਨੂੰ ਕਿਹਾ ਕਿ ਇੰਦੌਰ ਵਾਲੋਂ ਕੋ ਜ਼ਰਾ ਸਬਕ ਸਿਖਾਓ। ਉਹਨਾਂ ਨੇ ਕਿਹਾ ਜੀ ਇਸ ਤੋਂ ਕੁਝ ਦਿਨਾਂ ਬਾਅਦ ਗੁਰਦੁਆਰਾ, ਹਿਸਟੋਰੀਕਲ ਗੁਰਦੁਆਰਾ ਇੰਦੌਰ ਚ ਇਮਲੀ ਸਾਹਿਬ, ਕਿ ਉਸ ਦੇ ਉੱਤੇ ਹਮਲਾ ਕੀਤਾ ਹਿੰਦੂਆਂ ਦੀ ਅਜੀਤ ਜੋਗੀ ਦੇ ਥੱਲੇ ਪੂਰੀ ਭੀੜ ਨੇ ਔਰ ਨੁਕਸਾਨ ਕੀਤਾ, ਕਈ ਮੌਤਾਂ ਹੋਈਆਂ, ਗੁਰਦੁਆਰੇ ਨੂੰ ਅੱਗ ਲਾ ਦਿੱਤੀ। ਔਰ ਉਹਨਾਂ ਦੇ ਕਹਿਣ ਮੁਤਾਬਕ ਕਿ ਭਿੰਡਰਾਂ ਵਾਲਿਆਂ ਨੇ ਵੀ ਉਹਦਾ ਨੋਟਿਸ ਲਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਸੀ ਅਰਜਨ ਸਿੰਘ, ਉਹਨੇ ਆ ਕੇ ਮਾਫੀ ਮੰਗੀ।
ਜੀ।
ਪਰ ਇਹ ਮੈਂ ਇਹ ਕਹਿ ਰਿਹਾ ਵੀ ਇੰਨਾ ਕੁਛ ਭਾਰਤ ਦੇ ਵਿੱਚ, ਔਰ ਇਹ ਜਿਹੜਾ ਇਹ ਘਟਨਾ ਜਿਹੜੀ ਇਮਲੀ ਸਾਹਿਬ ਨੂੰ ਅੱਗ ਲਾਉਣ ਦੀ ਔਰ ਇੰਦੌਰ ਵਾਲਿਆਂ ਨੂੰ ਸਜ਼ਾਵਾਂ ਦੇਣ ਦੀ, ਇਹ ਵੀ ਤਿਰਾਸੀ ਦੀ ਹੈ। ਸੋ ਇਹ ਜਿਹੜਾ ਸਾਰਾ ਮਾਹੌਲ ਜਿਹੜਾ ਲੀਡ ਕੀਤਾ ਉਹਦੇ 'ਚ ਇਹ ਸਾਰਾ ਇੱਕ ਬੜਾ ਪਲੈਨਡ ਜਿਹੜੇ ਤਰੀਕੇ ਦੇ ਨਾਲ ਸੀ। ਔਰ ਮੈਂ ਇਹ ਕੁਇਕਲੀ ਇਸ ਨੂੰ ਇਹ ਦੱਸਣ ਦੇ ਲਈ ਕਿ ਅੱਜ ਫੇਰ ਜੋ ਚਾਰ ਚਫੇਰਾ ਨਜ਼ਰ ਆ ਰਿਹਾ, ਔਰ ਉਹਦੇ 'ਚ ਹੀ ਜਦੋਂ ਇੰਟਰਵਿਊਅਰ ਉਹਨਾਂ ਨੂੰ ਇੰਦੌਰ ਵਾਲੇ ਸੱਜਣ ਨੂੰ ਪੁੱਛ ਰਿਹਾ ਕਿ ਕੀ ਇਹ ਫੇਰ ਹੋਏਗਾ?
ਜੀ।
ਉਹਨੇ ਕਿਹਾ ਜੀ ਐਸਾ ਹੋਏਗਾ ਕਿ ਵੀ ਇਹ ਤਾਂ ਖੁਸ਼ਕਿਸਮਤੀ ਹੈ ਕਿ ਵੀ ਅੱਠ ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀ ਨਵੰਬਰ ਚੁਰਾਸੀ 'ਚ, ਔਰ ਇਹ ਬੇਅੰਤ ਸਿੰਘ, ਸਤਵੰਤ ਸਿੰਘ ਹੋਰਾਂ ਨੇ ਲੱਖਾਂ ਸਿੱਖਾਂ ਨੂੰ ਬਚਾ ਲਿਆ, ਨਹੀਂ ਤਾਂ ਜਿਹੜੀਆਂ ਡੈਥਸ ਨੇ ਉਹ ਵੀਹ ਪੱਚੀ ਤੀਹ ਹਜ਼ਾਰ ਨਹੀਂ ਸੀ ਹੋਣੀਆਂ, ਘੱਟੋ ਘੱਟ ਜਿਹੜੀ ਆ ਉਹ ਪੰਜ ਲੱਖ ਜਿਹੜੀਆਂ ਉਹਨਾਂ ਨੇ ਟਾਰਗੇਟ ਕੀਤਾ ਸੀ ਬਾਹਰਲੇ ਸਿੱਖਾਂ ਨੂੰ। ਉਹਨਾਂ ਨੇ ਕਿਹਾ ਜੀ ਔਰ ਬਿਲਕੁਲ ਹੁਣ ਇਹ ਇੰਨੇ ਵੱਡੇ ਲੈਵਲ, ਔਰ ਉਹਨੇ ਕਿਹਾ ਜੀ ਉਦੋਂ ਵੀ ਆਰ ਐਸ ਐਸ ਇਨਵੋਲਵ ਸੀ, ਉਹਨੇ ਲੋਕਲ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਬਾਈ ਨੇਮ ਉਸ ਇੰਟਰਵਿਊ ਤੇ ਉਹਨੇ ਨੇਮ ਕੀਤੇ ਨੇ।
ਜੀ
ਔਰ ਇੱਧਰ ਅਸੀਂ ਦੇਖਦੇ ਹਾਂ ਕਿ ਹੁਣ ਜਿਸ ਤਰੀਕੇ ਨਾਲ ਜਦੋਂ ਦੀ ਇਹ ਮੋਦੀ ਸਰਕਾਰ ਬਣੀ ਹੈ, ਜਿਵੇਂ ਆਰ ਐਸ ਐਸ ਨੂੰ ਵੈਪਨ ਚਾਰ ਚੁਫੇਰੇ ਦਿੱਤੇ ਗਏ ਨੇ, Punjab 'ਚ ਇਹਨਾਂ ਦੇ ਹਰ ਪਿੰਡ, ਕਸਬੇ, ਸ਼ਹਿਰ 'ਚ ਲਾਇਸੈਂਸਡ ਔਰ ਅਨਲਾਇਸੈਂਸਡ ਵੈਪਨ। ਹੁਣ ਜਿਹੜਾ ਜਿਹੜਾ ਬਲੇਮ ਸਿਕਲੀਗਰ ਸਿੱਖਾਂ ਨੂੰ ਕਰ ਰਹੇ ਨੇ ਕਿ ਜੀ ਇਹ ਹਥਿਆਰ ਬਣਾਉਂਦੇ ਨੇ ਔਰ ਸਾਰੇ ਭਾਰਤ 'ਚ ਇਨਸਰਜੈਂਸੀ ਇਹਨਾਂ ਦੀ ਹੈ, ਔਰ ਇਹਦੇ ਤੋਂ ਹੀ ਆਰਟੀਕਲ ਤੋਂ ਹੀ ਮੈਨੂੰ ਲੱਗਾ ਵੀ ਇਹ ਅਸਲ 'ਚ ਕਵਰ ਅਪ ਹੈ, ਕਿਉਂਕਿ ਆਲਰੇਡੀ ਇਹਨਾਂ ਦੇ ਹੱਥਾਂ 'ਚ ਇੰਨੇ ਹਥਿਆਰ ਹਿੰਦੂਤਵੀਆਂ ਦੇ ਨੇ ਕਿ ਇਹਨਾਂ ਨੇ ਜਦੋਂ ਵੀ ਹੁਣ ਮੁਸਲਮਾਨਾਂ ਦੀ, ਸਿੱਖਾਂ ਦੀ, ਈਸਾਈਆਂ ਦੀ ਨਸਲਕੁਸ਼ੀ ਕੀਤੀ, ਫਿਰ ਫਿਗਰ ਜਿਹੜੀ ਹੈ ਉਹ ਪਿਛਲਿਆਂ ਨੂੰ ਅਸੀਂ ਭੁੱਲ ਜਾਵਾਂਗੇ ਵੀ ਸਾਡੇ ਨਾਲ ਕੀ ਹੋਇਆ, ਫਿਰ ਇਹ ਲੱਖਾਂ 'ਚ ਜਿਹੜੀ ਹੈ ਉਹ ਜਾਏਗੀ।
ਜੀ
ਔਰ ਇਸ ਆਰਟੀਕਲ ਜਿਹੜਾ ਉਹ ਸਿੱਖਾਂ ਨੂੰ ਕਹਿ ਰਿਹਾ ਕਿ ਭਾਈ ਤੁਸੀਂ ਤੁਹਾਡੇ ਬਾਰਾਂ ਵੱਜਣ ਵਾਲੇ ਨੇ, ਇੱਕ ਘੰਟਾ ਰਹਿ ਗਿਆ।
ਜੀ
The Punjabi Hindus were among the principal victims of partition. ਹੁਣ ਤੁਸੀਂ ਦੇਖੋ ਕਿ ਸੰਤਾਲੀ ਚ ਸਿੱਖ ਕੌਮ ਦਾ ਆਲਮੋਸਟ ਅੱਧਾ ਹਿੱਸਾ, ਚਾਲੀ ਤੋਂ ਪੰਤਾਲੀ ਪਰਸੈਂਟ ਜਿਹੜੇ ਨੇ ਉਹ ਬੇਘਰੇ ਹੋਏ, ਲੱਖਾਂ ਮਾਰੇ ਗਏ, ਦੋ ਲੱਖ ਮਰੇ, ਤਿੰਨ ਲੱਖ ਮਰੇ, ਇੱਕ ਲੱਖ, ਕਿਸੇ ਨੇ ਕੋਈ ਮਰਨ ਵਾਲਿਆਂ ਦੀਆਂ ਲਾਸ਼ਾਂ ਤਾਂ ਨਹੀਂ ਗਿਣੀਆਂ।
ਜੀ
ਔਰ ਸਭ ਤੋਂ ਜ਼ਿਆਦਾ ਇਹਨਾਂ ਕਾਂਗਰਸੀਆਂ, ਹਿੰਦੂਤਵੀਆਂ ਨੇ ਸਿੱਖਾਂ ਮੁਸਲਮਾਨਾਂ ਨੂੰ ਆਪਸ 'ਚ ਫਸਾਇਆ। ਤੇ ਇਹ ਕਹਿ ਰਿਹਾ ਕਿ ਪੰਜਾਬੀ ਹਿੰਦੂ ਜਿਹੜੇ ਨੇ ਉਹ ਸੰਤਾਲੀ ਦੀ ਪਾਰਟੀਸ਼ਨ ਦਾ ਵੱਡਾ ਵਿਕਟਿਮ ਬਣੇ।
ਜੀ।
It had demonstrated that their adherence to the Punjabi language and culture couldn't protect them against the fury of communalism at that time, Muslim communalism. ਹੁਣ ਜਿਹੜੇ ਪੰਜਾਬੀ ਹਿੰਦੂਆਂ ਨੇ ਪੰਜਾਬੀ ਜ਼ਬਾਨ ਵੱਲ ਪਿੱਠ ਕੀਤੀ, ਆਪਣੇ ਆਪ ਨੂੰ ਹਿੰਦੀ ਬੋ ਉਹਨੂੰ ਇਹ ਜਸਟੀਫਾਈ ਕਰ ਰਹੇ। ਉਹਨੇ ਕਿਹਾ ਜੀ ਸੰਤਾਲੀ ਚ ਭਾਵੇਂ ਉਹ ਪੰਜਾਬੀ ਲੈਂਗੁਏਜ ਨਾਲ ਕਿਹੜੀ ਪੰਜਾਬੀ ਪੜ੍ਹਦੇ ਸੀ ਹਿੰਦੂ Punjab ਦੇ, ਤੇ ਕਿਹੜੀ ਉਹਨਾਂ ਦੀ ਐਡਹੀਰੈਂਸ ਸੀ, ਤੇ ਕਿਹੜੇ Punjab ਦੇ ਕਿਸੇ ਇਸ਼ੂ ਦੇ ਉੱਤੇ Punjab ਦੇ ਹਿੰਦੂਆਂ ਨੇ ਸੰਤਾਲੀ ਤੋਂ ਪਹਿਲਾਂ ਕਦੇ ਸਟੈਂਡ ਲਿਆ ਸੀ, ਅਦਰ ਦੈਨ ਕਿ ਸਿੱਖਾਂ ਦੇ ਖਿਲਾਫ ਜਿਹੜਾ ਹੈ ਉਹ ਮੁਸਲਮਾਨਾਂ ਦੇ ਖਿਲਾਫ ਸਿੱਖਾਂ ਨੂੰ ਭੜਕਾ ਕੇ ਅੱਗੇ ਖੜੇ ਕਰ ਦੇਣਾ।
ਜੀ।
ਪਰ ਇਹ ਉੱਥੋਂ ਪੰਜਾਬੀ ਹਿੰਦੂਆਂ ਦੀ ਵਕਾਲਤ ਤੋਂ ਸ਼ੁਰੂ ਕਰਦੇ। By championing the demand for a separate Sikh state on the basis of religion, the Akalis had put them on notice that they too intended to follow in the footsteps of Muslim League.
ਹੁਣ ਕਦੇ ਵੀ ਲੈਂਗੁਏਜ ਤੋਂ ਬਿਨਾਂ ਕੋਈ ਸਿੱਖ ਸੂਬੇ ਦੀ ਮੰਗ ਨਹੀਂ ਸੀ।
ਜੀ।
ਜਿਹੜੇ ਅਕਾਲੀ ਦਲ ਦਾ ਮੋਰਚਾ ਸੀ ਕਿ ਪੰਜਾਬੀ ਸਪੀਕਿੰਗ, ਇਹਨੇ ਪਹਿਲਾਂ ਹੀ ਕਿਹਾ, ਉਹਨੇ ਕਿਹਾ ਜੀ ਸਿੱਖ ਸੂਬਾ ਜਿਹੜਾ ਬਣਾਇਆ ਅਕਾਲੀਆਂ ਨੇ, ਇਹ ਮੁਸਲਿਮ ਲੀਗ ਦੇ ਪੈਟਰਨ ਦੇ ਉੱਤੇ ਹੀ ਉਹਨਾਂ ਨੇ ਫਿਰਕੂਪਣਾ ਕੀਤਾ ਔਰ ਹਿੰਦੂਆਂ ਨੂੰ ਉਹਨਾਂ ਨੇ ਕਿਹਾ ਕਿ ਵੀ ਅਸੀਂ ਮੁਸਲਿਮ ਲੀਗ ਦੇ ਰਸਤੇ ਤੇ ਚੱਲਾਂਗੇ। The Punjabi Hindus had never accepted Gurmukhi script, had ਮਤਲਬ ਕਦੇ ਵੀ ਨਹੀਂ ਉਹਨਾਂ ਨੇ ਮੰਨੀ। ਇਹਦਾ ਮਤਲਬ ਸੰਤਾਲੀ ਤੋਂ ਪਹਿਲਾਂ ਵੀ ਨਹੀਂ ਸੀ ਮੰਨੀ, ਪਰ ਇਹ ਫਿਰ ਕਹਿ ਰਿਹਾ ਜੀ ਸੰਤਾਲੀ ਤੱਕ ਉਹਨਾਂ ਦੀ ਬੜੀ ਐਡਹੀਰੈਂਸ ਰਹੀ ਪੰਜਾਬੀ ਨਾਲ।
ਜੀ।
For them to have done so in the wake of independence would have been tantamount to voting against the Indian Union. ਹੁਣ ਇਹਦਾ ਮਤਲਬ ਹੈ ਕਿ ਗੁਰਮੁਖੀ ਸਕ੍ਰਿਪਟ ਪੜ੍ਹਨਾ ਜਿਹੜਾ ਹੈ ਜਾਂ ਮੰਨਣਾ, ਇਹ ਇੰਡੀਅਨ ਯੂਨੀਅਨ ਦੇ ਖਿਲਾਫ ਜੰਗ ਦਾ ਐਲਾਨ ਸੀ, ਕਿਉਂਕਿ ਹਿੰਦੂਆਂ ਦਾ ਦੇਸ਼ ਆ ਗਿਆ, ਤੁਸੀਂ ਗੁਰਮੁਖੀ ਪੜ੍ਹੋਗੇ? ਉਹਨਾਂ ਨੇ ਕਿਹਾ ਜੀ ਇਹ ਤਾਂ ਉਹਦੇ ਵਾਰ ਡੈਕਲੇਰੇਸ਼ਨ ਸੀ।
ਜੀ।
They had not much to gain and a great deal to lose by adopting such a course of action, for the Akalis would never have owned them as their own. ਉਹ ਕਹਿੰਦੇ ਜੀ ਜੇ ਉਹ ਮੰਨ ਵੀ ਲੈਂਦੇ, ਅਕਾਲੀਆਂ ਦਾ ਮਤਲਬ ਸਿੱਖ ਹੈ, ਕਿ ਸਿੱਖਾਂ ਨੇ ਹਿੰਦੂਆਂ ਨੂੰ ਕਦੇ ਓਨ ਥੋੜੀ ਕਰਨਾ ਸੀ, ਇਸ ਲਈ ਉਹਨਾਂ ਨੇ ਆਪਣੀ ਜਿਹੜੀ ਐਡਹੀਰੈਂਸ ਹੈ ਉਹ ਦਿੱਲੀ ਦਰਬਾਰ ਦੇ ਨਾਲ ਰੱਖੀ।
ਜੀ।
The identity issue is worn out. ਕਹਿੰਦੇ ਜੀ ਹੁਣ ਕੋਈ ਇਸ਼ੂ ਹੀ ਨਹੀਂ ਰਹਿ ਗਿਆ ਆਇਡੈਂਟੀਟੀ ਦਾ। No Hindu, not even the most sentimental one, can any longer care whether or not the Sikhs should regard themselves as Hindus. ਉਹਨਾਂ ਨੇ ਕਿਹਾ ਜੀ ਭਾਵੇਂ ਕੋਈ ਜਜ਼ਬਾਤੀ ਹਿੰਦੂ ਵੀ ਹੋ, ਉਹਨੂੰ ਕੋਈ ਫਿਕਰ ਨਹੀਂ ਕਿ ਸਿੱਖ ਆਪਣੇ ਆਪ ਨੂੰ ਹਿੰਦੂ ਮੰਨਦੇ ਨੇ ਕਿ ਨਹੀਂ ਮੰਨਦੇ। ਮਤਲਬ ਇਹ ਹੈ ਵੀ ਹੁਣ ਹਿੰਦੂਆਂ ਦਾ ਆਪਣਾ ਦੇਸ਼ ਹੈ, ਇਹ ਵੀਹ ਮਿਲੀਅਨ ਰਹਿਣ ਵੀ, ਅਸੀਂ ਇਹਨਾਂ ਨੂੰ ਵੈਸੇ ਹੀ ਚਬਾ ਜਾਣਾ ਔਰ ਇਹ ਮੰਨਣ ਨਾ ਮੰਨਣ ਕੋਈ ਫਰਕ ਨਹੀਂ ਪੈਂਦਾ।
ਜੀ।
It is the business of the Sikhs, ਇਹ ਸਿੱਖਾਂ ਨੇ ਦੇਖਣਾ ਕਿ if the Akalis wish to ignore history and invent a new one to give themselves a separate identity and other Sikhs wish to go along, no Hindu is going to shed a tear over it. ਉਹਨੇ ਕਿਹਾ ਜੀ ਜੇ ਅਕਾਲੀਆਂ ਨੇ ਆਪਣੀ ਇੱਕ ਨਵੀਂ ਪਛਾਣ ਬਣਾ, ਮਤਲਬ ਹੈ ਵੀ ਹੈ ਹਿੰਦੂ ਹੀ ਨੇ, ਪਰ ਜੋ ਵੱਖਰੀ ਪਛਾਣ ਬਣਾਉਣਾ ਚਾਹੁੰਦੇ ਨੇ ਤੇ ਸਿੱਖ ਉਹਨਾਂ ਦੇ ਮਗਰ ਲੱਗਦੇ ਨੇ, ਜੀ ਸਦਕੇ, ਸਾਨੂੰ ਜਿਹੜਾ ਇਸ ਦਾ ਕੋਈ ਅਫਸੋਸ ਨਹੀਂ ਹੈ।
ਜੀ।
No Hindu will ever shed a tear over it. The problems are different, ਪਰ ਸਮੱਸਿਆਵਾਂ ਅੱਡ ਨੇ। The Akalis cannot force another partition on the country. Akali ਜਿਹੜੇ ਨੇ ਹੁਣ ਨਾ ਧਰਮ ਯੁੱਧ ਮੋਰਚੇ 'ਚ khalistan ਦੀ ਮੰਗ ਸੀ, ਸਿਰਫ ਜਿਹੜੀ ਹੈ ਰਾਜਾਂ ਨੂੰ ਵੱਧ ਅਧਿਕਾਰ, ਪਾਣੀਆਂ ਤੇ ਹੱਕ, ਪਰ ਉਹ ਉਹਨੂੰ ਇਹ ਕਹਿ ਰਿਹਾ ਵੀ ਜਿਵੇਂ ਉਹ ਪਾਰਟੀਸ਼ਨ, ਦੇਸ਼ ਤੋੜਨ ਦੀ ਗੱਲ।
ਜੀ।
ਇਹ ਬਿਲਕੁਲ ਤੁਸੀਂ ਇਹ ਦੇਖੋ ਕਿ ਕਿਸ ਕਿਸਮ ਦਾ ਮਾਹੌਲ ਇਹਨਾਂ ਨੇ ਸਿਰਜਿਆ, ਜਿਹਦੇ 'ਚ ਇਹਨਾਂ ਨੇ ਫਿਰ ਜੂਨ ਚੁਰਾਸੀ ਕੀਤਾ। ਇਹ ਮਾਰਚ ਚੁਰਾਸੀ ਦਾ ਉਹਦਾ ਰਾਈਟ ਅਪ ਹੈ। The Akalis cannot force another partition on the country. Whatever they do, whatever assistance they receive from sources hostile to India, and whatever the cost to the nation of resistance to them. ਹੁਣ ਇਹ ਕਹਿ ਰਿਹਾ ਜੀ ਇਹ ਪਾਕਿਸਤਾਨ ਤੋਂ ਮਦਦ ਹੈ। ਉਹ ਕਹਿੰਦਾ ਜਿੱਥੋਂ ਮਰਜ਼ੀ ਤੁਸੀਂ ਮਦਦ ਲੈ ਲਓ, ਜੋ ਮਰਜ਼ੀ ਤੁਸੀਂ ਕਰੋ, ਪਰ ਇਹ ਜਿਹੜਾ ਤੁਹਾਨੂੰ ਅਸੀਂ ਜਿਹੜਾ ਨੇਸ਼ਨ ਨੂੰ ਨੇਸ਼ਨ ਰੈਜ਼ਿਸਟ ਕਰੇਗਾ।
ਜੀ।
There is no British power in the country which can divide it once again, and the Indian state is not so weak as to crumble in the face of their onslaughts. ਦੇਖੋ ਤੁਸੀਂ ਕਿ ਵੀ ਇਹ ਇਹ ਅੰਗਰੇਜ਼ ਨਹੀਂ ਇੱਥੇ ਬੈਠੇ ਕਿ ਉਹ ਡਿਵਾਈਡ ਕਰਕੇ ਜਾਣਗੇ ਔਰ ਇਹ ਤੁਸੀਂ ਜੋ ਮਰਜ਼ੀ ਜ਼ੋਰ ਲਾ ਲਓ, ਇਹ ਇੰਨੀ ਸਾਡੀ ਕਮਜ਼ੋਰ ਸਟੇਟ ਨਹੀਂ ਹੈ ਕਿ ਵੀ ਉਹ ਕਰੰਬਲ ਡਾਊਨ ਹੋ ਜਾਏਗੀ, ਡ- ਜਿਹੜੀ ਹੈ ਡਿੱਗ ਕੇ ਟੁੱਟ ਜਾਏਗੀ। The support of the Sikh community cannot win them power in Punjab. ਭਾਵੇਂ ਜਿੰਨੇ ਮਰਜ਼ੀ ਸਿੱਖ ਜ਼ੋਰ ਲਾ ਲੈਣ, Punjab 'ਚ ਵੀ ਉਹ ਤਾਕਤ 'ਚ ਨਹੀਂ ਆ ਸਕਦੇ। The majority of the Sikhs in the state is small, a bare two percent if that, and they do not command a majority in a majority of constituencies in view of their heavy concentration in certain. ਹੁਣ ਤੁਸੀਂ ਦੇਖੋ, ਹਿੰਦੂ ਜਿਹੜੇ ਬਾਰਾਂ ਪਰਸੈਂਟ ਨੇ, ਅਠਤਾਲੀ ਪਰਸੈਂਟ ਬਣਾ। ਉਹਨੇ ਕਿਹਾ ਜੀ ਸਿੱਖਾਂ ਦੀ ਸਿਰਫ ਦੋ ਪਰਸੈਂਟ ਵੱਧ ਨੇ ਔਰ ਉਹ ਵੀ ਕੁਝ ਜ਼ਿਲ੍ਹਿਆਂ 'ਚ ਨੇ, ਸਾਰੇ Punjab 'ਚ ਇਹਨਾਂ ਦੀ ਮੈਜੋਰਟੀ ਨਹੀਂ। ਤੁਸੀਂ ਇਹ ਦੇਖੋ ਵੀ ਕਿਵੇਂ ਕਿਸ ਲਾਈਨ ਦੇ ਉੱਤੇ ਇਹ ਇਹਨਾਂ ਦੀ ਸੋਚ ਜਿਹੜੀ ਹੈ ਉਹ ਕੰਮ ਕਰ ਰਹੀ ਹੈ।
ਜੀ।
So the more self-conscious they become of their separate identity and the more aggressively they behave, the more condemned they will be to remaining in the wilderness. ਉਹਨੇ ਕਿਹਾ ਜੀ ਇਹ ਜਿੰਨਾ ਜ਼ੋਰ ਲਾਣਗੇ ਆਪਣੀ ਪਛਾਣ ਦਾ, ਉਨਾ ਇਹ ਧੱਕੇ ਜਾਣਗੇ। ਵਿਲਡਰਨੈਸ ਹੁੰਦਾ ਵੀ ਇਹਨਾਂ ਨੂੰ ਇਹਨਾਂ ਦੀ ਹੋਂਦ ਹੀ ਮਿਟ ਜਾ- ਮਿਟ ਜਾਏਗੀ, ਵੀ ਇਹਨਾਂ ਦੀ ਕੋਈ ਪਛਾਣ ਨਹੀਂ ਰਹੇਗੀ। Meanwhile, as Punjab burns, the alienation of Hindus from Sikhs in the rest of the country will gather momentum. ਉਹਨੇ ਕਿਹਾ ਜੀ ਜਿਉਂ-ਜਿਉਂ Punjab ਸੜ ਰਿਹਾ ਹੈ, ਸੜੇਗਾ, ਬਾਕੀ ਭਾਰਤ ਦੇ ਹਿੰਦੂ ਜਿਹੜੇ ਨੇ ਉਹ ਸਿੱਖਾਂ ਪ੍ਰਤੀ ਬਿਲਕੁਲ ਇੱਕ ਜਿਹੜੀ ਹੈ ਉਹ ਅੱਡ ਹੁੰਦੇ ਚਲੇ ਜਾਣਗੇ।
ਜੀ।
The process has already gone dangerously far. ਉਹਨੇ ਕਿਹਾ ਜੀ ਆਲਰੇਡੀ ਜਿਹੜੇ ਬਾਕੀ ਭਾਰਤ ਦੇ ਹਿੰਦੂ ਨੇ ਉਹ ਸਿੱਖਾਂ ਨਾਲੋਂ ਬਹੁਤ ਦੂਰ ਚਲੇ ਗਏ ਨੇ। The recent riots in Haryana are an indication. ਉਹਨੇ ਕਿਹਾ ਜੀ ਸਿੱਖਾਂ ਨੂੰ ਆ ਜੋ ਹਰਿਆਣੇ 'ਚ ਕੀਤਾ ਹੈ, ਸੋਨੀਪਤ, ਪਾਣੀਪਤ, ਬੱਸਾਂ 'ਚੋਂ ਲਾਹ ਕੇ ਮਾਰਿਆ ਹੈ, ਔਰਤਾਂ ਨੂੰ ਬੇਅਦਬ ਕੀਤਾ ਹੈ, ਸਿੱਖਾਂ ਦੀਆਂ ਕੇਸਾਂ ਦੀ ਬੇਅਦਬੀ ਕੀਤੀ ਔਰ ਬਹੁਤ ਸਾਰਿਆਂ ਨੂੰ ਕਰਕੇ ਕਿਹਾ ਜਾਓ ਭਿੰਡਰਾਂਵਾਲੇ ਦੇ ਕੋਲ।
ਜੀ।
ਔਰ ਇਹ ਫੈਕਟ ਹੈ ਔਰ ਉਹਨੂੰ ਉਹ ਜਸਟੀਫਾਈ ਕਰ ਰਿਹਾ ਵੀ ਆ ਬਾਕੀ ਹਿੰਦੂਆਂ ਨੇ ਦੱਸਤਾ ਹੁਣ ਕਿ ਵੀ ਤੁਹਾਡੇ ਨਾਲ ਅਸੀਂ ਕੀ ਕਰਨਾ। The Akalis will be ignoring the long term consequences at the cost of the community. Akali ਜਿਹੜੇ ਨੇ ਉਹ ਇਸ ਵੇਲੇ ਉਹਦਾ ਦੂਰਗਾਮੀ ਕੀ ਪ੍ਰਭਾਵ ਹੋਣਗੇ, ਇਸ ਨੂੰ ਇਗਨੋਰ ਕਰ ਰਹੇ ਨੇ। That is why the first sentence in this article, ਇਸ ਲਈ ਮੈਂ ਪਹਿਲਾ ਸੈਂਟੈਂਸ ਲਿਖਿਆ ਹੈ, it is eleven p m in the history of the Sikh community. ਇਹ ਸਿੱਖ ਕੌਮ ਦੇ ਇਤਿਹਾਸ 'ਚ ਗਿਆਰਾਂ ਵਜੇ ਨੇ ਸ਼ਾਮ ਦੇ।
ਜੀ।
It must reverse the clock. ਹੁਣ ਇਹ ਸਿੱਖਾਂ ਨੇ ਦੇਖਣਾ ਹੈ ਵੀ ਉਹਨਾਂ ਨੇ ਘੜੀ ਨੂੰ ਜਿਹੜਾ ਹੈ ਕਿਵੇਂ ਪੁੱਠਾ ਗੇੜਾ ਦੇਣਾ। But time is running out. Time ਮੁੱਕ ਰਿਹਾ ਤੇਜ਼ੀ ਨਾਲ। The community must demand that the agitation be called off. ਇਹ ਹੁਣ ਧਮਕੀ ਦੇ ਰਿਹਾ ਵੀ ਜਿਹੜਾ ਧਰਮ ਯੁੱਧ ਮੋਰਚਾ ਦਿੱਤਾ ਹੈ, ਇਹ ਹੁਣ ਇੱਕ ਘੰਟਾ ਵਿੱਚ ਰਹਿ ਗਿਆ, ਤੁਹਾਡੇ ਬਾਰਾਂ ਅਸੀਂ ਵਜਾ ਦੇਣੇ ਨੇ ਔਰ ਤੁਸੀਂ ਜਿਹੜਾ ਇਹ ਮੋਰਚਾ ਵਾਪਸ ਲਓ।
ਜੀ।
ਸਿੱਖ ਜਿਹੜਾ ਹੈ ਇਹ ਫੋਰਸ ਕਰਨ ਅਕਾਲੀਆਂ ਨੂੰ ਕਿ ਮੋਰਚਾ। Sikhs must heed the warning before it strikes midnight. ਸਿੱਖਾਂ ਨੂੰ ਇਹ ਚੇਤਾਵਨੀ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ ਇਸ ਤੋਂ ਪਹਿਲਾਂ ਕਿ ਅੱਧੀ ਰਾਤ ਬਾਰਾਂ ਵੱਜ ਜਾਣ।
The Muslims in the subcontinent allowed themselves to be seduced by Mister Jinnah with consequences that are there for anyone to see. ਕਿ ਮੁਸਲਮਾਨਾਂ ਨੇ ਆਪਣੇ ਆਪ ਨੂੰ ਮਿਸਟਰ ਜਿਨਾ ਦੇ ਉਸ ਪ੍ਰਚਾਰ ਦੇ ਅਸਰ ਥੱਲੇ ਆਣ ਦਿੱਤਾ ਔਰ ਦੇਖ ਲਓ ਉਹਦੇ ਨਤੀਜੇ ਕੀ ਨਿਕਲੇ। The Sikhs must not expose themselves to a similar fate.
ਜੀ।
ਹੁਣ ਇਹ ਤੁਸੀਂ ਦੇਖੋ, ਇਹ ਕਹਿੰਦਾ ਕਿ ਵੀ ਹੁਣ ਸਿੱਖ ਜਿਹੜੇ ਨੇ ਉਹ ਉਹ ਆਪਣੀ ਹਾਲਤ ਨਾ ਕਰਵਾਉਣ ਜੋ ਅਸੀਂ ਮੁਸਲਮਾਨਾਂ ਦੀ ਕੀਤੀ ਸੰਤਾਲੀ ਚ। History has a way of repeating itself, not necessarily as a farce. ਕਿ ਜਿਹੜਾ ਕਿਹਾ ਜਾਂਦਾ ਹੈ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ, ਇਹ ਸਿਰਫ ਇੱਕ ਐਵੇਂ ਧੋਖਾ ਜਾਂ ਪਖੰਡ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਅਸੀਂ ਸੰਤਾਲੀ ਦਾ ਇਤਿਹਾਸ ਦੁਹਰਾਵਾਂਗੇ, ਤੁਹਾਨੂੰ ਜਿਹੜਾ ਹੈ ਬਿਲਕੁਲ ਅਸੀਂ ਮਾਰ ਮੁਕਾਵਾਂਗੇ।
ਦੁਹਰਾਵਾਂਗੇ।
The repetition can be equally tragic. ਕਿ ਵੀ ਇਹ ਜਿਹੜੀ ਰੈਪੀਟੀਸ਼ਨ ਹੋਏਗੀ, ਔਰ ਜੂਨ ਚੁਰਾਸੀ, ਫਿਰ Punjab ਦੇ ਬਾਰਾਂ ਹਜ਼ਾਰ ਪਿੰਡਾਂ 'ਚ ਆਪਰੇਸ਼ਨ ਵੁੱਡ ਰੋਜ਼, ਨਵੰਬਰ ਚੁਰਾਸੀ ਔਰ ਅੱਜ ਤੱਕ ਜੋ ਚੱਲ ਰਿਹਾ, ਇਹ ਗਿਰੀ ਲਾਲ ਜੈਨ ਜਿਹੜਾ ਭਾਰਤ ਦਾ ਜਿਹਨੂੰ ਨੰਬਰ ਇੱਕ ਜਰਨਲਿਸਟ ਦੇ ਤੌਰ ਦੇ ਉੱਤੇ ਉਭਾਰਿਆ ਜਾਂਦਾ ਹੈ, ਇਹ ਇਸ ਦੀ ਮਾਰਚ ਦੇ ਵਿੱਚ ਜਿਹੜੀ ਹੈ ਸੱਤ ਮਾਰਚ ਉੱਨੀ ਸੌ ਚੁਰਾਸੀ ਥਿੰਕਿੰਗ ਸੀ।
ਜੀ
ਔਰ ਅੱਜ ਜਦੋਂ ਮੈਂ ਮੀਡੀਆ ਮੋਨੀਟਰ ਕਰ ਰਿਹਾ, ਹੌਲੀ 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 ਉਹੀ ਕਰੰਟ, ਉਹਨਾਂ ਨੇ ਥੋੜਾ ਪੀਰੀਅਡ ਮਨਮੋਹਨ ਸਿੰਘ ਦਾ ਦੇ ਕੇ ਵਿੱਚ ਦੇਖਿਆ ਕਿ ਵੀ ਸਿੱਖਾਂ ਨੇ ਗੋਡੇ ਟੇਕੇ ਨੇ ਕਿ ਨਹੀਂ। ਉਹ ਸਮਝਦੇ ਸੀ ਜੀ ਹੋ ਗਿਆ ਕੰਮ, ਹੁਣ ਉਹ ਉਸੇ ਤਰ੍ਹਾਂ, ਪਰ ਉਹਨੂੰ ਲੱਗਦਾ ਹੈ ਕਿ ਬਾਹਰਲੇ ਸਿੱਖ ਜਿਹੜੇ ਨੇ ਖਲੋਤੇ ਨੇ ਔਰ Punjab 'ਚ ਵੀ ਵਿਰਲੀ ਟਾਵੀਂ ਆਵਾਜ਼, ਖਾਸ ਤੌਰ ਤੇ ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਦਾ, ਉਹਨੇ ਇਹਨਾਂ ਦੇ ਕੰਨ ਖੜੇ ਕਰ ਦਿੱਤੇ।
ਜੀ
ਔਰ ਇਹ ਕਿਸ ਡਾਇਰੈਕਸ਼ਨ 'ਚ ਜਾਏਗਾ ਆਉਣ ਵਾਲਾ ਇਹਨਾਂ ਦਾ ਹਿੰਦੂਤਵੀਆਂ ਦਾ ਏਜੰਡਾ, ਇਸ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।